ਅੱਛੀ ਗੱਲ ਦੀ ਇਸ ਵੇਲੇ ਜਿਹੜੀ ਕੋ ਵੱਡੀ ਖਬਰ ਇਹ ਹੈ ਕਿ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਅਰੈਸਟ ਕੀਤਾ ਜਾ ਸਕਦਾ ਜਦੋਂ ਹਕੂਮਤਾਂ ਨੇ ਉਹ ਕਿਸ ਬੰਦੇ ਤੋਂ ਡਰਦੀਆਂ ਨੇ ਜਿਹਦੇ ਕੋਲੇ ਕੋਈ ਆਈਡੀਓਲੋਜੀ ਹੋਵੇ ਜਿਹਦੇ ਕੋਲੇ ਇੱਕ ਵਿਜ਼ਨ ਹੋਵੇ ਜਿਹੜਾ ਕਿ ਕਿਸੇ ਮੁਲਕ ਨੂੰ ਅੱਗੇ ਲਿਜਾ ਸਕਣ ਦੀ ਸਮਰੱਥਾ ਰੱਖਦਾ ਹੋਵੇ ਜਿਹਦੇ ਕੋਲੇ ਪ੍ਰੋਗਰਾਮ ਇਹ ਹੋਣ ਕਿ ਉਹਨੇ ਐਜੂਕੇਸ਼ਨ ਦੇ ਵਿੱਚ ਤਰੱਕੀ ਮੁਲਕ ਦੀ ਕਿਵੇਂ ਕਰਵਾਉਣੀ ਹੈ ਉਹਨੇ ਹੈਲਥ ਦੇ ਵਿੱਚ ਤਰੱਕੀ ਮੁਲਕ ਦੀ ਕਿਵੇਂ ਕਰਵਾਉਣੀ ਹੈ ਜਿਸ ਬੰਦੇ ਕੋਲੇ ਇਹ ਵਿਜ਼ਨ ਹੋਵੇ ਉਹਦੇ ਤੋਂ ਅਕਸਰ ਵਿਰੋਧੀ ਤੇ ਨਾਲ ਜੜੀਆਂ ਉਹ ਡਰਦੀਆਂ ਨੇ ਅੱਜ ਜਿਹੜਾ ਡਰ ਹੈ ਉਹ ਅਰਵਿੰਦ ਕੇਜਰੀਵਾਲ ਹੋ ਰਹਾਂ ਤੋਂ ਨਹੀਂ ਹੈ ਉਹਨਾਂ ਦੇ ਵਿਜ਼ਨ ਤੋਂ ਹੈ ਉਹਨਾਂ ਦੀ ਆਈਡੀਓਲੋਜੀ ਤੋਂ ਹੈ ਕਿ ਕਿਤੇ ਮੁਲਕ ਭਰ ਦੇ ਵਿੱਚ ਉਹਨਾਂ ਦਾ ਇਹ ਵਿਜ਼ਨ ਉਹਨਾਂ ਦੀ ਇਹ ਆਈਡੀਓਲੋਜੀ ਕਿ ਸਿੱਖਿਆ ਖੇਤਰ ਦੇ ਵਿੱਚ ਮੁਲਕ ਨੂੰ ਅੱਗੇ ਕਿਵੇਂ ਲੈ ਕੇ ਜਾਇਆ ਜਾਵੇ ਸਿਹਤ ਖੇਤਰ ਦੇ ਵਿੱਚ ਅੱਗੇ ਕਿਵੇਂ ਲੈ ਕੇ ਜਾਇਆ ਜਾਵੇ ਨੌਕਰੀਆਂ ਲੋਕਾਂ ਨੂੰ ਕਿਵੇਂ ਮਿਲ ਨੌਜਵਾਨਾਂ ਨੂੰ ਇਹਦੇ ਵਾਸਤੇ ਹੀ ਇਸ ਵੇਲੇ ਹਾਕਮ ਜਿਹੜਾ ਉਹ ਡਰਿਆ ਪਿਆ ਕਿਸੇ ਵਿਅਕਤੀ ਨੂੰ ਜੇਲ੍ਹ ਦੇ ਵਿੱਚ ਦਿੱਤਾ ਜਾ ਸਕਦਾ ਉਹਦੀ ਆਈਡੀਓਲੋਜੀ ਨੂੰ ਉਹਦੇ ਵਿਜ਼ਨ ਨੂੰ ਕਿਸੇ ਵੀ ਹਾਲਤ ਦੇ ਵਿੱਚ ਜੇਲ੍ਹ ਦੇ ਅੰਦਰ ਨਹੀਂ ਦਿੱਤਾ ਜਾ ਸਕਦਾ ਇਸ ਮੌਕੇ ਦੇ ਉੱਤੇ ਮੈਂ ਅਰਵਿੰਦ ਕੇਜਰੀਵਾਲ ਹੋਰਾਂ ਦੇ ਨਾਲ ਡਟ ਕੇ ਖੜਾ ਹਰ ਪੱਖੋਂ ਡਟ ਕੇ ਖੜਾ